ਜਦੋਂ ਇੱਕ ਸਿਆਸਤਦਾਨ ਪਿਓ ਹੁੰਦਾ ਹੈ ਤੇ ਬੇਟਾ ਜੇ ਓਨਾ ਸਕਸੈਸਫੁਲ ਸਿਆਸਤਦਾਨ ਨਹੀਂ ਹੁੰਦਾ, ਤੇ ਪਿਓ ਦੀ ਜ਼ਿੰਮੇਵਾਰੀ ਬੜੀ ਵੱਧ ਜਾਂਦੀ ਹੈ ਕਿ ਹੁਣ ਆਪ ਤਾਂ ਚੱਲਣਾ, ਨਾਲ ਇਹਨੂੰ ਵੀ ਚਲਾਉਣਾ। ਉਹ ਰੋਲ ਤੁਸੀਂ ਦਿਖਾਇਆ ਹੈ।
ਜੀ ਬਿਲਕੁਲ, ਬਲਕਿ ਮੇਰੇ ਖਿਆਲ ਨਾਲ ਅਜਿਹੇ ਕੇਸਾਂ ਦੇ ਵਿੱਚ ਤਾਂ ਫਿਰ ਜਿਹੜੇ ਫਾਦਰ ਸਾਹਿਬ ਉਹਨਾਂ ਦੀ ਥੋੜ੍ਹੀ ਟੈਨਸ਼ਨ ਵੀ ਜ਼ਿਆਦਾ, ਜ਼ਿੰਮੇਵਾਰੀ ਦੇ ਨਾਲ ਨਾਲ ਮੈਨੂੰ ਲੱਗਦਾ ਪਰੇਸ਼ਾਨੀ ਜ਼ਿਆਦਾ ਹੁੰਦੀ ਹੈ ਕਿ ਇਹ ਅੱਗੇ ਤਾਂ ਆ ਗਿਆ, ਮਾਈਕ ਲੈ ਕੇ ਮੂਹਰੇ ਖੜ੍ਹਾ ਤਾਂ ਹੋ ਗਿਆ, ਇਹ ਬੋਲੂਗਾ ਕੀ?
ਹੂੰ
ਕਿਉਂਕਿ ਰਾਜਨੀਤੀ ਦੇ ਵਿੱਚ ਇੱਕ ਇੱਕ ਸ਼ਬਦ ਦਾ ਤੁਹਾਡਾ ਮਤਲਬ ਵਿਰੋਧੀ ਪਾਰਟੀ ਵੱਲੋਂ ਕੀ ਕੱਢ ਲਿਆ ਜਾਂਦਾ ਜਾਂ ਲੋਕਾਂ ਵੱਲੋਂ ਕੀ ਸਮਝ ਲਿਆ ਜਾਂਦਾ, ਤਾਂ ਇਹ ਬਹੁਤ ਆਮ ਗੱਲਾਂ ਨੇ ਕਿ ਕਿਸੇ ਦਾ ਥੋੜ੍ਹੀ ਨੁਕਤਾਚੀਨੀ ਦੀ ਇੰਨੀ ਕੁ ਗੱਲ ਮਤਲਬ ਉਹਦਾ ਜ਼ਿਆਦਾ ਵੱਡੀ ਬਣਾ ਦੇਣਾ, ਤੇ ਉਹ ਤਾਂ ਹੈ ਹੀ।
ਹੂੰ
ਤੇ ਇਸ ਕਰੈਕਟਰ ਦੇ ਵਿੱਚ ਜੇ ਮੈਂ ਕਰੈਕਟਰ ਦੀ ਗੱਲ ਕਰਾਂ ਤਾਂ ਰਾਜਨੀਤੀ ਦੇ ਨਾਲ ਨਾਲ ਇੱਕ ਪਿਤਾ ਪੁੱਤਰ ਦੇ ਰਿਸ਼ਤਾ, ਤਾਂ ਇਹ ਜਿਹੜਾ ਮੇਰਾ ਕਰੈਕਟਰ ਆ ਸੁਖਰਾਜ, ਇਹ ਕੀ ਕਰਨਾ ਚਾਹੁੰਦਾ ਤੇ ਅੱਗੇ ਕਿਵੇਂ ਵੱਧਦਾ, ਕੁਰਸੀ ਤੱਕ ਇਹਦੀ ਪਹੁੰਚ ਕਿਵੇਂ ਹੁੰਦੀ ਹੈ, ਤੇ ਉਹ ਸਭ ਚੀਜ਼ਾਂ ਦੇ ਪਿਤਾ ਪੁੱਤਰ ਦੇ ਇੱਕ ਰਿਸ਼ਤੇ ਦੇ ਵੀ ਤਾਣਾ ਬਾਣਾ ਬਹੁਤ ਸਹੀ ਬੁਣਿਆ ਗਿਆ ਇਹਦੇ ਵਿੱਚ।
ਹੂੰ।